ਪਿੱਛੇ ਜੀ ਕੀ ਹੋਇਆ, ਮੈਂ ਨਾ ਉਹਨਾਂ ਦਾ ਗਾਣਾ ਆਇਆ ਸੀ ਆਨਲਾਈਨ ਆਨਲਾਈਨ ਚੈਟ ਕਰਦੀ, ਉਹ ਗਾਣਾ ਮੈਂ ਪੂਰਾ ਸੁਣਿਆ ਬੈਠ ਕੇ। ਮੈਂ ਨਵੀਂ ਨਵੀਂ ਹਲੇ ਕੈਨੇਡਾ ਤੋਂ ਆਈ ਸੀ ਸ਼ੋਜ਼ ਕਰਕੇ, ਤੇ ਮੈਂ ਹਲੇ ਮੈਨੂੰ ਦੂਜਾ ਕਦੇ ਨਹੀਂ ਸੀਗਾ, ਤੇ ਮੈਂ ਵਿਹਲੀ ਬੈਠੀ ਸੀਗੀ। ਮੈਂ ਇੱਕਦਮ ਬਾਈ ਚਾਂਸ ਅੱਗੇ ਗਾਣਾ ਆ ਗਿਆ। ਉਦੋਂ ਨਵਾਂ ਨਵਾਂ ਰਿਲੀਜ਼ ਹੋਇਆ ਸੀ, ਆਡੀਓ ਰਿਲੀਜ਼ ਹੋਇਆ ਸੀ। ਮੈਨੂੰ ਕਿਸੇ ਉਹਨਾਂ ਦੇ ਹੀ ਫੈਨ ਨੇ ਮੇਰੇ ਪੇਜ ਤੇ ਭੇਜਿਆ ਤੇ ਮੈਂ ਲਿੰਕ ਕਲਿੱਕ ਕੀਤਾ ਔਰ ਮੈਂ ਗਾਣਾ ਸੁਣਿਆ, ਮੈਂ ਪੂਰਾ ਗਾਣਾ ਸੁਣਿਆ ਔਰ ਮੈਨੂੰ ਨਾ ਬਹੁਤ ਵਧੀਆ ਲੱਗਿਆ, ਤੇ ਮੈਂ ਉਹਨਾਂ ਨੂੰ ਉਹਨਾਂ ਦੀ ਸਪੋਰਟ ਦੇ ਵਿੱਚ ਉਹ ਵੀਡੀਓ ਚਾੜ ਦਿੱਤੀ। ਹੁਣ ਉਹਨਾਂ ਦੇ ਕਹਿ ਲਓ ਵੀ ਫਾਲੋਅਰਸ ਬਹੁਤ ਸਾਰੇ ਹੈਗੇ ਆ, ਬਹੁਤ ਪਸੰਦ ਵੀ ਕਰਦੇ ਆ ਕਿਉਂਕਿ ਪੁਰਾਣੇ ਹੈਗੇ ਆ, ਸਾਡੇ ਤੋਂ ਤਾਂ ਕਾਫੀ ਪਹਿਲਾਂ ਦੇ ਹੈਗੇ ਆ, ਸੀਨੀਅਰ ਆ ਸਾਡੇ।
ਸੀਨੀਅਰ।
ਸੋ ਉਹਨਾਂ ਦੇ ਫਾਲੋਅਰਸ, ਉਹਨਾਂ ਨੇ ਗੱਲ ਚੱਕ ਲਈ।
ਹੂੰ
ਉਹ ਇੱਕ ਕਲਿੱਪ ਪਈ ਤੇ ਉੱਥੋਂ ਦੀ YouTube ਤੇ ਬਹੁਤ ਸਾਰੀ ਕਲਿੱਪਸ ਪੈ ਗਈਆਂ, ਰੁਪਿੰਦਰ ਹੋਂਡਾ ਵੀ ਹੈ ਬੱਬੂ ਮਾਨ ਦੀ ਫੈਨ।
ਹੂੰ
ਠੀਕ ਹੈ ਜੀ। ਤੇ ਮੈਂ ਉਸ ਦਿਨ ਇੰਨੀ ਐਕਸਾਈਟਿਡ ਸੀ ਗਾਣਾ ਸੁਣ ਕੇ, ਮੈਂ ਵੀ ਕਹਿਤਾ ਵਨ ਐਂਡ ਓਨਲੀ ਬੱਬੂ ਮਾਨ।
ਹਾਂ,
ਤੇ ਉਸ ਤੋਂ ਬਾਅਦ ਇੱਕ ਹੋਰ ਮੈਂ ਕਲਿੱਪ ਬਣਾਈ ਜਿਹਦੇ ਵਿੱਚ ਮੈਨੂੰ ਕਾਫੀ ਸਾਰੇ ਫੈਨਸ ਦੇ ਉਹਨਾਂ ਦੇ ਨਾ ਫੋਨ ਆਏ, ਮੈਸੇਜ ਆਏ ਸੌਰੀ, ਪੇਜ ਤੇ, ਤੁਸੀਂ ਬੱਬੂ ਮਾਨ ਦਾ ਬਰਥਡੇ ਹੈ ਜੀ, ਵਿਸ਼ ਨਹੀਂ ਕੀਤਾ, ਵਿਸ਼ ਨਹੀਂ ਕੀਤਾ। ਉਹ ਬੜਾ ਪ੍ਰੈਸ਼ਰ ਜਿਹਾ ਪਾ ਦਿੰਦੇ ਆ ਉਹਨਾਂ ਦੇ ਫੈਨਸ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਮੈਂ ਇੱਕ ਕਲਿੱਪ ਬਣਾਈ ਤੇ ਮੈਂ ਉਹਨਾਂ ਨੂੰ ਵਿਸ਼ਿਜ਼ ਦਿੱਤੀਆਂ, ਜੋ ਵੀ ਮੇਰੇ ਦਿਲ ਚੋਂ ਨਿਕਲਿਆ ਮੈਂ ਉਹਨਾਂ ਨੂੰ ਵਿਸ਼ਿਜ਼ ਦਿੱਤੀਆਂ, ਤੇ ਮੈਂ ਇੱਕ ਕਲਿੱਪ ਪਾ ਕੇ ਚਲੋ ਵੀ ਉਹਨਾਂ ਦੇ ਵੀ ਫੈਨ ਖੁਸ਼ ਹੋ ਗਏ। ਹੁਣ ਉਹਨਾਂ ਨੇ ਗੱਲ ਚੱਕ ਲਈ, ਮੈਨੂੰ ਕਾਫੀ ਸਮੇਂ ਤੋਂ ਏਦਾਂ ਸੁਣਨ ਨੂੰ ਮਿਲਿਆ, ਰੁਪਿੰਦਰ ਹੋਂਡਾ ਬੱਬੂ ਮਾਨ ਦੀ ਫੈਨ ਹੈ। ਮੈਂ ਜਿਹੜੇ ਸ਼ੋਅ ਤੇ ਜਾਵਾਂ ਮੈਨੂੰ ਕਹਿਣ ਗਾਣਾ ਸੁਣਾਓ, ਗਾਣਾ ਸੁਣਾਓ। ਮੈਂ ਕਿਹਾ ਵੀ ਜੇ ਤੁਸੀਂ ਬੱਬੂ ਮਾਨ ਨੂੰ ਹੀ ਸੁਣਨਾ ਸੀ ਤਾਂ ਫਿਰ ਬੱਬੂ ਮਾਨ ਨੂੰ ਬੁੱਕ ਕਰ ਲੈਣਾ ਸੀਗਾ, ਰੁਪਿੰਦਰ ਹੋਂਡਾ ਦਾ ਸ਼ੋਅ ਕਿਉਂ ਬੁੱਕ ਕੀਤਾ?
ਤੇ ਬੱਬੂ ਮਾਨ ਦਾ ਗਾਣਾ ਸੁਣਾਓ। ਹੂੰ। ਹਾਂ ਹਾਂ।
ਚੁੱਪ ਕਰ ਜਾਣ ਫਿਰ ਅੱਗੋਂ, ਵੀ ਪੈਸੇ ਵੀ ਭਰੋ ਫਿਰ ਉਹਨੇ, ਜੇ ਬੱਬੂ ਮਾਨ ਲੈਂਦਾ ਪੈਸੇ ਤਾਂ ਦੋ ਤੇ ਉਹਨੂੰ ਬੁਲਾਓ।